ਬੜੇ ਦੁੱਖ ਦੀ ਗੱਲ ਹੈ ਯਾਰ। ਆਹ ਵੀਰ ਨੂੰ, ਕਿਹੜਾ ਪਿੰਡ ਆ ਵੀਰ? ਰੁਕਨਪੁਰਾ ਖੂਹੀ ਖੇੜੇ ਤੋਂ। ਅੱਜ ਇਹਨੂੰ ਅੱਠ ਦਿਨ ਹੋ ਗਏ ਮੰਡੀ 'ਚ ਬੈਠੇ ਨੂੰ। ਕੀ ਗੱਲ, ਇਹਨੇ ਘਰੇ ਦੀਵਾਲੀ ਨਹੀਂ ਮਨਾਉਣੀ? ਇਹਦੇ ਬੱਚੇ ਨਹੀਂ ਗਏ ਘਰੇ? ਹੱਦ ਹੋ ਗਈ ਯਾਰ। ਆਹ ਝੋਨਾ ਲੈ ਕੇ ਬੈਠੇ ਨੂੰ ਅੱਜ ਅੱਠ ਦਿਨ ਹੋ ਗਏ ਆ, ਕੋਈ ਇਹਦੀ ਗੱਲ ਨਹੀਂ ਸੁਣਦੇ। ਆ ਸਾਹਮਣੇ aartiya ਖੜਾ। ਹਾਂਜੀ, ਕੀ ਗੱਲ, ਆਪਾਂ ਨੂੰ ਦਾਮੀ ਨਹੀਂ ਮਿਲਦੀ ਜਾਂ ਕੋਈ ਕੋਈ ਕੀ ਸਿਸਟਮ ਆਪਣਾ ਵੀ ਕਿਹੜੀ ਗੱਲੋਂ ਝੋਨਾ ਨਹੀਂ ਤੁਰ ਰਿਹਾ? ਜਦੋਂ ਪੰਦਰਾਂ ਮੋਚਰ ਆਇਆ, ਕਿਉਂ ਜ਼ਿਮੀਂਦਾਰ ਨੂੰ ਖਰਾਬ ਕਰਨ ਤੇ ਹੋਏ ਖੜੇ ਜੀ?
ਬਾਵਜੂਦ ਵੀ ਕਿਸਾਨ ਇੱਥੇ ਸ਼ਰੇਆਮ ਲੁੱਟੇ ਜਾ ਰਹੇ ਆ। ਆਹ ਵੀਰ ਸੀਗਾ, ਆਹ ਬੰਦੇ ਦਾ ਝੋਨਾ ਸੀਗਾ, ਇੱਕ ਸੌ ਸੱਤਰ ਗੱਟੇ ਤੁਲ ਗਏ। ਇਹਨੂੰ ਕਹਿੰਦੇ ਵੀ ਤੇਰਾ ਝੋਨਾ ਸੁੱਕਿਆ ਬਾਹਲਾ ਹੈ ਤੇ ਇੱਕ ਕਿਲੋ ਕਾਟ ਲਵਾਂਗੇ। ਇੱਕ ਕਿਲੋ ਕਾਟ ਤੇ ਇਹ ਬੰਦੇ ਨੇ, ਚਲੋ ਜ਼ਿਮੀਂਦਾਰ ਵੀ ਆਪਣੇ ਭੋਲੇ ਆ, ਇੱਕ ਕਿਲੋ ਕਾਟ ਤੇ ਇਹ ਕਹਿੰਦਾ ਵੀ ਮੈਨੂੰ ਵਿਹਲਾ ਕਰ ਦਿਓ, ਤੋਲ ਦਿਓ। ਉਦੋਂ ਬਾਅਦ ਇਹਨਾਂ ਨੇ ਕੀ ਕੀਤਾ, ਆ ਇੱਕ ਸੌ ਸੱਤਰ ਗੱਟੇ ਤੋਲ ਤੇ ਆਹ ਢੇਰੀ ਬਾਕੀ ਪਈ ਆ, ਆਹ ਢੇਰੀ ਬਾਕੀ ਪਈ ਆ। ਇਸ ਢੇਰੀ ਤੇ ਕਹਿੰਦੇ ਵੀ ਰੋਕ ਦਿਓ, ਜੇ ਚਾਰ ਕਿਲੋ ਕਾਟ ਦੇਂਗਾ ਤਾਂ ਇਹ ਢੇਰੀ ਤੋਲ ਦਿਆਂਗੇ, ਨਹੀਂ ਅਸੀਂ ਨਹੀਂ ਤੋਲਦੇ। ਤੇ ਇਹ ਆੜਤ ਹੈਗੀ ਆ ਜਿਹੜੀ ਆਪਣੇ ਆੜਤੀਆ ਐਸੋਸੀਏਸ਼ਨ ਦੇ ਪ੍ਰਧਾਨ ਹੈ ਪਿਊਸ਼ ਨਾਗਪਾਲ, ਉਹਨਾਂ ਦੀ ਆੜਤ ਤੇ ਇਹ ਝੋਨਾ ਆਇਆ ਸੀਗਾ। aartiya ਖੁਦ ਆ ਕੇ ਇਹਨਾਂ ਨੂੰ, ਇਸ ਜ਼ਿਮੀਂਦਾਰ ਨੂੰ ਖੁਦ ਰੁਕਵਾ ਕੇ ਗਏ। ਉਹ ਤੋਲ ਚੱਲਦਾ ਚੰਤੀ ਮਾਲ ਵੇਚਣ ਆਏ ਸੀ, ਇਹਨਾਂ ਦੀ ਕੋਈ ਆੜਤ ਨਹੀਂ ਸੀ ਉਹਨਾਂ ਨਾਲ।
ਹਾਂ, ਉਹ ਚੰਤੀ ਮਾਲ ਆਇਆ।
ਤੇ ਇਹਨਾਂ ਨੂੰ ਕਹਿੰਦੇ ਚਾਰ ਕਿਲੋ ਦੇ ਦਿਓਗੇ ਤਾਂ ਬਾਕੀ ਦੇ ਗੱਟੇ ਭਰ ਦਿਆਂਗੇ, ਤੇ ਨਹੀਂ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਹੈ। ਐ ਖੱਜਲ ਕਰਦੇ ਆ ਲੋਕਾਂ ਨੂੰ, ਜ਼ਿਮੀਂਦਾਰਾਂ ਨੂੰ ਇਸ ਤਰ੍ਹਾਂ ਖੱਜਲ ਕੀਤਾ ਜਾਂਦਾ। ਇਸ ਕਰਕੇ ਪਤਾ ਨਹੀਂ ਉਹ ਲੀਡਰ ਆ ਜਿਹੜੇ ਆਮ ਆਦਮੀ ਦੇ ਕੜਛੇ ਚਮਚੇ ਜਿਹੜੇ ਇੱਥੇ ਲੀਡਰ ਬਣੇ ਫਿਰਦੇ ਆ, ਉਹ ਕਿੱਥੇ ਉਹ ਕਿੱਥੇ ਬੈਠੇ ਆ? ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਸ਼ਰੇਆਮ ਜ਼ਿਮੀਂਦਾਰ ਨੂੰ ਲੁੱਟੀ ਜਾ ਰਹੇ ਆ ਤੇ ਤੁਸੀਂ ਬੈਠੇ ਕਰਦੇ ਕੀ ਹੋ? ਇੱਕ ਆੜਤੀਆ ਐਸੋਸੀਏਸ਼ਨ ਦਾ ਪ੍ਰਧਾਨ ਹੋਵੇ ਤੇ ਉਹਦੀ ਦੁਕਾਨ ਤੇ ਲੁੱਟ ਹੁੰਦੀ ਹੋਵੇ ਤਾਂ ਸਾਬਤ ਹੁੰਦਾ ਵੀ ਉਹ ਹੋਰ ਦੀਆਂ ਹੋਰਾਂ ਦੀਆਂ ਦੁਕਾਨਾਂ ਤੇ ਪਤਾ ਨਹੀਂ ਕਿੰਨੀ ਕਰਾਉਂਦਾ ਹੋਣਾ, ਪਤਾ ਨਹੀਂ ਕਿੰਨਾ ਕੁ ਹਿੱਸਾ ਪੱਤੀ ਹੋਣਾ ਉਹਦਾ। ਵੀ ਕਿਸਾਨ ਦੇ ਉਹੀ ਸਲਫਾਸ ਹੀ ਦੇ ਦਿਓ ਤੁਸੀਂ, ਜਦੋਂ ਮੰਡੀ ਚ ਆਉਂਦਾ ਉਹਨੂੰ ਇੱਕ ਇੱਕ ਗੋਲੀ ਸਲਫਾਸ ਦੀ ਦੇ ਦਿਓ। ਉਧਰੋਂ ਜਿਹੜੀ ਸਰਕਾਰ ਆ ਉਹ ਲੁੱਟਣ ਤੇ ਲੱਗੀ ਹੋਈ ਆ ਵੀ ਜ਼ਿਮੀਂਦਾਰਾਂ ਨੂੰ ਉਹ dap ਖਾਦ ਦੇ ਨਾਲ ਸੱਤ ਸੱਤ ਸੌ ਦਾ ਟੀਕਾ ਲਾਉਂਦੇ ਆ। ਉਹ dap ਦੇ ਨਾਲ ਤੁਸੀਂ ਇੱਕ ਕੱਟੇ ਦੇ ਨਾਲ ਇੱਕ ਸਲਫਾਸ ਦੀ ਗੋਲੀ ਦੇ ਦਿਓ, ਸਾਰਾ ਪੰਜਾਬ ਆ ਜਿਹੜਾ ਜਾਂ ਹਰਿਆਣਾ ਜਿਹੜਾ, ਜਿੰਨੇ ਵੀ ਕਿਸਾਨ ਆ ਉਹ ਵਿਹਲੇ ਕਰੋ ਤੇ ਤੁਸੀਂ ਸਾਂਭ ਲਓ ਜ਼ਮੀਨਾਂ। ਐਂ ਤਾਂ ਤੁਹਾਨੂੰ ਜ਼ਮੀਨਾਂ ਦਿੰਦੇ ਨਹੀਂ ਅਸੀਂ।
ਸਾਹਿਬ ਜੀ, ਗੱਲ ਇਹ, ਅੰਕਲ ਜੀ ਖੜੇ ਕੋਲੇ, ਕਹਿੰਦੇ ਵੀ ਜੇ ਤਾਂ ਚਾਰ ਪੰਜ ਕਿਲੋ ਕਾਟ ਮਿਲ ਜੇ ਤੇ ਪੰਜਾਂ ਮਿੰਟਾਂ 'ਚ ਕਹਿੰਦੇ ਵੀ ਤੁਲ ਜੂਗਾ।
ਪੰਜ ਕਿਲੋ ਇਹ ਹੁਣੇ ਤੋਲ ਦੇਣਗੇ। ਹਾਂਜੀ।
ਕੱਲ ਦੇ ਲਾਰਾ ਲਾ ਲਿਆ ਇੰਸਪੈਕਟਰ ਬਲਵੀਰ ਕੋਲ, ਅਸੀਂ ਸਵੇਰ ਦੇ ਪਤਾ ਨਹੀਂ ਦਸ ਗੇੜੇ ਕੱਢ ਲਿਆ ਜੀ।
ਕਿਹੜੀ ਕਿਹੜੀ ਏਜੰਸੀ ਕਿਹੜੀ ਆ?
ਏਜੰਸੀ ਦਾ ਨਹੀਂ ਜੀ ਪਤਾ ਮੈਨੂੰ ਕਿਹੜੀ ਆ।
ਕਿਹੜਾ ਬਲਵੀਰ ਕਟਾਰੀਆ?
ਹਾਂ, ਬਲਵੀਰ।
ਹਾਂਜੀ, ਇਹਨਾਂ ਦਾ ਇੰਸਪੈਕਟਰ ਆ ਕਟਾਰੀਆ, ਜਿਹਦੇ ਨਾਲ ਪਹਿਲਾਂ ਵੀ ਅਸੀਂ ਇੱਕ ਨੰਬਰ ਸੈੱਟ ਤੇ ਲਾਈਵ ਕੀਤਾ ਸੀ। ਬੜੇ ਵੱਡੇ ਪੱਧਰ ਤੇ ਕਿਸਾਨਾਂ ਨੂੰ ਖਰਾਬ ਕਰਨ ਡਿਆ ਮੰਡੀ 'ਚ। ਚੇਅਰਮੈਨ ਸਾਹਿਬ, ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਤੁਸੀਂ ਆਪ ਦੁਬਾਰਾ ਫਿਰ ਮੰਡੀ 'ਚ ਗੇੜਾ ਮਾਰੋ। ਜਿਵੇਂ ਮੰਡੀ ਤੁਸੀਂ ਪਹਿਲਾਂ ਚਲਾਈ ਸੀ, ਉਸੇ ਤਰ੍ਹਾਂ ਚਲਾਓ। ਮੰਡੀ 'ਚ ਰੋਜ਼ ਆਓ ਚੇਅਰਮੈਨ ਸਾਹਿਬ ਤੁਸੀਂ। ਮਾਰਕੀਟ ਕਮੇਟੀ ਦੇ ਸੈਕਟਰੀ ਨੂੰ ਮੈਂ ਬੇਨਤੀ ਕਰਦਾ ਵੀ ਸੈਕਟਰੀ ਸਾਹਿਬ, ਤੁਸੀਂ ਮੰਡੀ ਜਾਣ ਕੇ ਜਿੱਥੇ ਬੋਲੀ ਹੁੰਦੀ ਤੁਸੀਂ ਨਾਲ ਜਾਓ। ਆਹ ਜ਼ਿਮੀਂਦਾਰ ਨੂੰ ਅੱਜ ਬੈਠੇ ਨੂੰ ਰੁਕਨਪੁਰਾ ਖੂਹੀ ਖੇੜੇ ਦਾ ਅੱਠ ਦਿਨ ਹੋ ਗਏ ਮੰਡੀ 'ਚ ਬੈਠੇ ਨੂੰ।
ਬਲਵੀਰ
ਇਹਨੇ ਵੀ ਵਿਚਾਰੇ ਨੇ ਘਰੇ ਦੀਵਾਲੀ ਵੇਖਣੀ ਆ, ਇਹਦੇ ਵੀ ਬੱਚੇ ਨੇ ਘਰੇ। ਜੇ ਤੇ ਇੱਥੇ ਚਾਰ ਪੰਜ ਕਿਲੋ ਕਾਟ ਦੇ ਦੇ ਤੇ ਫਿਰ ਠੀਕ ਆ। ਹੁਣ ਵੀਰ ਨੇ ਦੱਸਿਆ, ਕਹਿੰਦਾ ਜਿਹੜਾ ਦਾ ਮਸ਼ੀਨ ਆ ਕਮੇਟੀ ਦੇ ਨਾਲ ਚੈੱਕ ਹੋਇਆ, ਉੱਥੇ ਤੇ ਪੰਦਰਾਂ ਮੋਇਸਚਰ ਆਇਆ, ਤੇ ਸ਼ੈਲਰ ਵਾਲੇ ਦਾ ਜਿਹੜੀ ਮਸ਼ੀਨ ਆ ਚੈੱਕ ਕੀਤਾ ਕਿੰਨਾ ਮੋਇਸਚਰ ਆਇਆ aartiya ਸਾਹਿਬ?
ਉੱਨੀ ਉੱਨੀ ਆਇਆ ਜੀ।
ਉੱਨੀ ਮੋਇਸਚਰ ਆਇਆ। ਹਿਸਾਬ ਨਾਲ ਤੁਸੀਂ ਕਿੱਥੇ ਪੰਦਰਾਂ ਤੇ ਕਿੱਥੇ ਉੱਨੀ, ਕਿੰਨੀ ਵੱਡੀ ਇਹਦੇ 'ਚ ਧਾਂਦਲੀ ਹੈ ਜੀ। ਚਾਰ ਚਾਰ ਪੰਜ ਪੰਜ ਮਸ਼ੀਨਾਂ 'ਚ ਫਰਕ ਥੋੜਾ ਹੁੰਦਾ ਹੁੰਦਾ।
ਅਸੀਂ ਜੀ ਬਲ- ਬਲਵੀਰ ਕੋਲ ਸਵੇਰ ਦੇ ਪਤਾ ਨਹੀਂ ਕੱਲ ਦੇ ਸ਼ਾਮ ਦੇ ਦਸ ਗੇੜੇ ਲਾ ਲਏ ਆ। ਸਾਨੂੰ ਇਹ ਕਹਿੰਦਾ ਵੀ ਹੁਣੇ ਆ ਦਿੰਦੇ ਆ, ਘੰਟੇ ਨੂੰ ਬਾਰਦਾਨਾ ਦੇ ਦਿੰਦੇ ਆ, ਦੋ ਘੰਟਿਆਂ ਨੂੰ ਦੇ ਦਿੰਦੇ ਆ।
ਦਸ ਗੇੜੇ ਇਹਨਾਂ ਨੇ ਲਾ ਲਏ ਆ। ਬਲਵੀਰ ਸਿੰਘ ਜੀ, ਇੱਥੇ ਹੀ ਤੁਸੀਂ ਰਹਿਣਾ, ਇੱਥੇ ਹੀ ਅਸੀਂ ਰਹਿਣਾ। ਕਿਸਾਨਾਂ ਨੂੰ ਖੱਜਲ ਖਵਾਰ ਨਾ ਕਰੋ ਕੋਈ, ਜਿੰਨੀ ਮਰਜ਼ੀ ਤੁਸੀਂ ਕਰ ਲਓ। ਜਿਹੜੀ ਤੁਸੀਂ ਕਹਿੰਦੇ ਧਾਂਦਲੀਆਂ, ਜਿੱਦਣ ਅਸੀਂ ਆਪਦੀ ਆਈ ਦੀ ਆ ਗਏ ਤੁਹਾਡੇ ਧੌਣ ਚੋਂ ਕਿੱਲਾ ਕੱਢ ਦਾਂਗੇ। ਫਿਰ ਤੁਸੀਂ ਕਹਿੰਦੇ ਕਿਸਾਨ ਜਥੇਬੰਦੀਆਂ ਤੰਗ ਕਰਦੀਆਂ। ਮੈਂ ਬੇਨਤੀ ਕਰਦਾ ਸਾਡੇ ਵੀਰ ਨੂੰ, ਆੜ੍ਹਤੀ ਐਸੋਸੀਏਸ਼ਨ ਦਾ ਪ੍ਰਧਾਨ ਜਿਹੜਾ ਪਿਊਸ਼, ਪਿਊਸ਼ ਜੀ ਆ ਛੱਡੋ, ਤੁਸੀਂ ਅੱਜ ਕੀ ਕਰ ਰਹੇ ਜੇ? ਤੁਸੀਂ ਪ੍ਰਧਾਨ ਬਣੇ ਜੇ ਤੇ ਕਿਸਾਨਾਂ ਦੀ ਸਾਰ ਲਓ। ਉਹ ਸਾਡੇ ਮਾਣਯੋਗ ਚੇਅਰਮੈਨ ਸਾਹਿਬ ਵੀ ਆ ਗਏ ਆ, ਉਹਨਾਂ ਨੂੰ ਵੀ ਢੇਰੀ ਤੇ ਲਾਈਵ ਬੁਲਾਉਣੇ ਅਸੀਂ। ਤੇ ਸਾਥੀਓ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਮੌਚਰ ਆਇਆ ਤੇ ਇਹ ਇਹ ਹਾਲਾਤ ਹੋ ਰਹੇ ਆ। ਚਲੋ ਮੌਕੇ ਤੇ ਰੱਬ ਸਬੱਬੀ ਉਹ ਪਹੁੰਚ ਹੀ ਗਏ ਆ, ਉਹਨਾਂ ਨੂੰ ਸੱਦਦੇ ਆ ਚੇਅਰਮੈਨ ਸਾਹਿਬ ਨੂੰ।
ਚੇਅਰਮੈਨ ਜੀ ਆ ਗਏ।
ਚੇਅਰਮੈਨ ਸਾਹਿਬ ਜੀ, ਸਾਡੀ ਬੇਨਤੀ ਸੁਣ ਲਓ ਜੀ ਹੱਥ ਬੰਨ ਕੇ ਜੀ। ਆਹ ਲਾਈਵ ਚੱਲ ਰਿਹਾ ਜੀ, ਅੱਜ ਅੱਠ ਦਿਨ ਹੋ ਗਏ ਜ਼ਿਮੀਂਦਾਰ ਬੈਠੇ ਨੂੰ, ਇਹਨੇ ਵੀ ਘਰੇ ਦੀਵਾਲੀ ਮਨਾਉਣੀ ਹੈ ਜੀ।
ਲਾਓ ਲਾਓ, ਦੁਬਾਰਾ ਲਾਓ।
ਤੇ ਆਪਣੇ ਸ਼ੈਲਰ ਵਾਲੇ ਵੀਹ ਕੱਢ ਕੇ ਗਏ ਆ ਤੇ ਕਮੇਟੀ ਦਾ ਮੋਸਚਰ ਕਦੀ ਸੋਲਾਂ ਪੰਦਰਾਂ ਸਤਾਰਾਂ ਆਉਂਦਾ ਜੀ।
ਕਿਹਾ ਸੀ ਆਪਾਂ, ਉਹ ਆਇਆ ਨਹੀਂ।
ਬਾਈ ਜੀ ਮੈਂ ਨਾ ਬੜੇ ਹੀ ਗੇੜੇ ਕੱਢ ਲਏ, ਕੱਲ ਗੱਲ ਹੀ ਨਹੀਂ ਸੁਣਦਾ ਬਲਵੀਰ।
ਗੱਲ ਹੀ ਨਹੀਂ ਸੁਣਦੇ ਜੀ ਇਹਨਾਂ ਦੇ ਕਿਹੜੇ
ਮੈਂ ਪਤਾ ਨਹੀਂ ਕਿੰਨੇ ਹੀ ਗੇੜੇ ਕੱਢ ਲਿਆ,
ਜਿਹੜੇ ਨਹੀਂ ਸੁਣਦੇ ਸਰ, ਇਹਨਾਂ ਕੈਂਸਲ ਕਰਕੇ ਬਾਹਰੋਂ ਤੁਸੀਂ ਮੰਗਾਓ ਜੀ ਯਾਰੋ।
ਮੈਂ ਪਤਾ ਨਹੀਂ ਕਿੰਨਾ ਚਿਰ ਹੋ ਗਿਆ, ਮੈਂ ਕੱਲ ਦੇ ਗੇੜੇ ਕੱਢੀ ਜਾਣਾ। ਉਹ ਕਿ ਹੁਣੇ ਦੇ ਦੇਣੇ, ਘੰਟੇ ਤੱਕ ਦੇ ਦੇਣਾ, ਦੋ ਘੰਟਿਆਂ ਤੱਕ ਦੇ ਦੇਣਾ।
ਕਿਹਨੂੰ ਕਿਹਾ ਸੀ ਆਪਾਂ?
ਹਾਂਜੀ,
ਬਲਵੀਰ ਸਿੰਘ ਦਾ ਕਹਿ ਰਹੇ ਜੀ।
ਕਿਹੜੀ ਏਜੰਸੀ ਹੈ?
ਏਜੰਸੀ ਦਾ ਨਹੀਂ ਪਤਾ ਜੀ।
ਕਿਹੜੀ ਆੜਤੀ ਕਿੱਧਰ ਗਿਆ ਜੀ?
ਵੇਅਰ ਹਾਊਸ।
ਵੀਰ ਨਾਲ ਹੋਈ ਗੱਲ।
ਬੋਲੋ ਜੀ ਵੀਰ, ਉੱਚੀ ਬੋਲ ਮਾੜਾ, ਤੇਰੀ ਆਵਾਜ਼ ਨਹੀਂ ਸਮਝ ਆ ਰਹੀ, ਉੱਚੀ ਬੋਲ ਮਾੜਾ ਜਿਹਾ, ਟੈਨਸ਼ਨ ਨਾ ਲੈ।
ਸਟੇਟ ਵੇਅਰ ਹਾਊਸ ਹੈਗਾ, ਸਟੇਟ ਵੇਅਰ ਹਾਊਸ।
ਕੀ ਕਹਿੰਦੇ ਆ? ਹੁਣੇ ਬਲਵੀਰ ਨਾਲ ਗੱਲ ਹੋਈ ਹੈ ਜੀ, ਉਹ ਕਹਿੰਦੇ ਦੇ ਦਿੰਦੇ ਆ। ਹੁਣੇ ਫੋਨ ਤੇ ਗੱਲ ਕੀਤੀ ਹੈ ਦੋ ਮਿੰਟ।
आपका फोन बज रहा है।
ਕਟਾਰੀਆ ਜੀ, ਉਹ ਜ਼ਰੂਰੀ ਹੈ ਵੀ ਆਪਾਂ ਜਦੋਂ ਕਿਸਾਨ ਯੂਨੀਅਨ ਲਾਈਵ ਹੋਵੇ ਉਦੋਂ ਹੀ ਸਮਾਨ ਦੇਣਾ। ਨਹੀਂ, ਉਹ ਕਿਉਂ ਨਹੀਂ ਦੇ ਰਿਹਾ ਮੈਨੂੰ ਇਹ ਦੱਸੋ। ਹਾਂ, ਉਹ ਕਿਉਂ ਨਹੀਂ ਦੇ ਰਿਹਾ? ਇਹ ਕੋਈ ਘਰੋਂ ਥੋੜਾ ਬਣਾ ਕੇ ਲਿਆਇਆ, ਬਰੀਕ ਹੈ ਤਾਂ ਘਰੋਂ ਥੋੜਾ ਬਣਾ ਕੇ ਲਿਆਇਆ ਕੋਈ।
ਹਾਂਜੀ ਬਾਈ ਜੀ, ਕੁਛ ਨਹੀਂ ਹੈਗਾ, ਦੋ ਕਿਲੋ ਕਾਟ ਤੇ
ਉਹਨੂੰ ਕਹੋ, ਉਹਨੂੰ ਕਹੋ ਦਸ ਮਿੰਟਾਂ 'ਚ ਬਾਰਦਾਨਾ ਦੇਵੇ, ਨਹੀਂ ਮੈਂ ਉਹਦੇ ਖਿਲਾਫ ਲਿਖ ਕੇ ਦੇਊਂਗਾ ਉੱਪਰ। ਉਹਨੂੰ ਹੁਣੇ ਕਹੋ। ਹਾਂ, ਤੁਸੀਂ ਫਿਰੋਜ਼ਪੁਰਾਂ ਤਾਂ ਕਿਸੇ ਨੂੰ ਭੇਜੋ, ਬਾਰਦਾਨਾ ਭੇਜੋ। ਇਹ
ਸਰ ਜੀ, ਬਹੁਤ ਤੁਹਾਡਾ ਧੰਨਵਾਦ, ਤੁਸੀਂ ਮੌਕੇ ਤੇ ਪਹੁੰਚੇ, ਪਰ ਗੱਲ ਇਸ ਤਰ੍ਹਾਂ,
ਨਹੀਂ ਆਊਗਾ, ਜੇ ਨਾ ਆਵੇ, ਕੋਈ ਦਿੱਕਤ ਆਵੇ ਮੈਨੂੰ ਦੱਸੋ।
ਬਾਈ ਜੀ, ਮੈਂ ਇੰਨੇ ਗੇੜੇ ਕੱਢ ਦੇਣਾ, ਮੈਨੂੰ ਰੋਕ ਕੇ ਦਾ ਘੰਟਾ ਦੋ ਘੰਟੇ, ਪਤਾ ਨਹੀਂ ਕੱਲ ਪਰਸੋਂ ਦਾ
ਦੂਸਰੀ ਗੱਲ ਇਹ ਹੈ ਜੀ,
ਸਵੇਰ ਦੇ ਜੀ
ਸਰ ਲਾਈਵ ਚੱਲ
ਮੈਨੂੰ ਆਇਆ
ਗੇੜੇ ਲਾਈ ਜਾਂਦੇ ਆ।
ਰਿਹਾ ਜੀ।
ਉਹ aartiya ਤੂੰ ਤੁਹਾਨੂੰ ਸਵੇਰ ਦਾ ਕਟਾਰੀਆ ਨੇ ਕਿੰਨੇ ਵਾਰੀ ਕਿਹਾ ਵੀ ਉੱਥੋਂ ਜਾ ਕੇ ਗਡਾਊਨ ਚੋਂ ਬਾਰਦਾਨਾ ਲਿਆਓ?
ਆ ਜੀ,
ਨਹੀਂ ਜੀ, ਬਲਵੀਰ ਹੁਣੇ ਸਾਹਮਣੇ ਗੱਲ
ਨਹੀਂ ਬਾਈ ਜੀ, ਮੇਰੇ ਕੋਲ ਗੱਲ ਹੋਈ, ਮੇਰੇ ਕੋਲ ਗੱਲ ਹੋਈ ਹੈ ਜੀ।
ਤੂੰ ਇੱਧਰ ਇੱਧਰ। ਨਹੀਂ ਨਹੀਂ, ਉਹਨੇ ਮੈਨੂੰ ਇਹ ਉਹਨੇ ਮੈਨੂੰ ਇਹ ਗੱਲ ਕਹੀ ਹੈ ਵੀ ਮੈਂ aartiya ਨੂੰ ਕਦੋਂ ਦਾ ਕਿਹਾ ਹੋਇਆ ਵੀ ਉੱਥੋਂ ਬਾਰਦਾਨਾ ਲਿਆਓ, ਤੁਸੀਂ ਕਿਉਂ ਨਹੀਂ ਜਾਂਦੇ?
ਨਹੀਂ
ਅਸੀਂ ਬਲਵੀਰ ਨੂੰ ਹੁਣੇ ਫੋਨ ਲਾਇਆ, ਉਹ ਕਹਿੰਦੇ
ਯਾਰ ਛੱਡ ਬਲਵੀਰ ਨੂੰ, ਤੈਨੂੰ ਕਟਾਰੀਏ ਨੇ ਕਿਹਾ ਨਾ?
ਨਹੀਂ ਕਿਹਾ ਜੀ।
ਨਹੀਂ
ਉਹ ਆ ਮੈਂ ਗੱਲ ਕਰਾਵਾਂ
ਹਾਂ,
ਬਾਈ ਜੀ,
ਉਹ ਤੇਰੀ ਮਿਲੀ ਭੁਗਤ ਤਾਂ ਨਹੀਂ ਕਿਤੇ?
ਉਹ ਕਹਿੰਦੇ ਬਲਵੀਰ ਹੁਣੇ
ਕੋਈ ਤੇਰਾ
ਨਹੀਂ ਨਹੀਂ ਬਾਈ
ਹੁਣੇ ਗੱਲ ਕੀਤੀ ਹੈ ਜੀ।
ਹਿੱਸਾ ਤਾਂ ਨਹੀਂ ਚਾਰ ਕਿਲੋ ਚ ਕਿਤੇ?
ਨਹੀਂ ਨਹੀਂ ਜੀ, ਕੋਈ ਕੰਮ ਨਹੀਂ।
ਯਾਰ ਇੱਕ ਮਿੰਟ ਗੱਲ ਸੁਣ। ਉਹਨੇ ਹੁਣ ਕਿਹਾ ਵੀ ਮੈਂ aartiya ਨੂੰ ਸਵੇਰ ਦਾ ਕਹੀ ਜਾਂਦਾ ਵੀ ਮੇਰੇ ਗਡਾਊਨ ਤੋਂ ਜਾ ਕੇ
ਬਾਈ ਜੀ ਮੁੜ
ਨਹੀਂ ਨਹੀਂ
ਬਾਰਦਾਨਾ ਲੈ ਆਓ।
ਕੇ ਆਇਆ, ਦੋ ਵਾਰੀ ਮੁੜ ਕੇ ਆਇਆ ਜਾ ਕੇ, ਦੋ ਵਾਰੀ ਮੁੜ ਕੇ ਆਇਆ, ਦੋ ਵਾਰੀ ਦੋ ਵਜੇ ਗਿਆ ਏ, ਚਾਰ ਵਜੇ ਦਿਆਂਗੇ, ਦੋ ਵਾਰੀ ਮੁੜ ਕੇ ਆਇਆ ਜੀ ਇਹ।
ਕਿਹਾ ਜੀ, ਜਾ ਕੇ ਮੁੜ ਕੇ ਆਏ ਜੀ ਹੁਣੇ
ਕਿਹਨੇ ਕਿਹਾ ਚਾਰ ਵਜੇ ਦੇ ਆਉਣ?
ਉਹ ਇਹਨੇ ਬਲੀ
ਬਲਵੀਰ ਨੇ।
ਉਹ ਯਾਰ ਛੱਡੋ, ਗਡਾਊਨ ਚ ਗਏ ਸੀ?
ਬਲਵੀਰ ਨੇ।
ਨਹੀਂ, ਉਹਨਾਂ ਨੇ ਕਿਹਾ ਹੀ ਨਹੀਂ ਜੀ, ਮੈਨੂੰ ਦੱਸੇ ਤਾਂ ਤਾਂ ਹੀ ਜਾਵਾਂਗੇ ਜੀ। ਹੁਣੇ ਥੋੜੀ ਦੇਰ ਪਹਿਲਾਂ ਉਹ ਕਹਿੰਦੇ
ਜਾਂਦੇ ਜੀ ਅਸੀਂ ਸਵੇਰ ਦੇ ਆਖੀ ਜਾਂਦੇ ਆ।
ਆਹ ਵੇਖੋ ਬਾਈ ਵੀ ਕੋਲ ਸਾਰੇ ਨੇ, ਸਵੇਰ ਦੇ ਆਖੀ ਜਾਂਦੇ ਆ।
ਬਲਵੀਰ ਦੇਣਗੇ। ਚਾਰ ਵਜੇ ਬਲਵੀਰ ਨੂੰ ਫੋਨ ਕੀਤਾ, ਫਿਰ ਕਟਾਰੀਏ ਜੀ ਨੂੰ ਕੀਤਾ।
ਸਾਥੀਓ, ਚੇਅਰਮੈਨ ਸਾਹਿਬ ਮੌਕੇ ਤੇ ਪਹੁੰਚੇ ਨੇ, ਕਟਾਰੀਆ ਸਾਹਿਬ ਨਾਲ ਗੱਲ ਹੋ ਗਈ ਆ, ਪਰ ਫਿਰ ਵੀ ਚੇਅਰਮੈਨ ਸਾਹਿਬ ਤੁਸੀਂ ਜਦੋਂ ਬੋਲੀ ਹੁੰਦੀ ਨਾ,
ਕਟਾਰੀਆ ਜੀ, ਫੋਨ ਇੱਕ ਇੱਕ ਮਿੰਟ ਗੱਲ ਸੁਣੋ, ਇੱਕ ਮਿੰਟ। ਫੋਨ ਆ ਸਪੀਕਰ ਤੇ, ਪੰਜਾਹ ਬੰਦੇ aartiya, ਇਹ ਕਹਿੰਦਾ ਵੀ ਮੈਨੂੰ ਨਹੀਂ ਕਿਹਾ ਗਿਆ। ਆਹ ਗੱਲ ਕਰੋ ਲੈ ਕਰ ਵੀ ਗੱਲ ਆ ਮਨੀਮ ਆ।
ਹੈਲੋ, ਹਾਂਜੀ,
ਬਾਈ ਜੀ,
ਤੁਸੀਂ ਕਿਹਾ ਜੀ ਬਲਵੀਰ ਜੀ ਨਾਲ ਗੱਲ ਕਰ ਲਓ, ਬਲਵੀਰ ਜੀ ਨਾਲ ਗੱਲ ਕੀਤੀ ਹੈ ਮੈਂ ਹੁਣੇ। ਉਹ ਕਹਿੰਦੇ ਮੈਂ ਬੋਲੀ ਤੇ ਹੈਗਾ ਜੀ, ਹੁਣੇ ਮੈਂ ਗੱਲ ਕੀਤੀ, ਉਹ ਕਹਿੰਦੇ ਅੱਧਾ ਘੰਟਾ ਰੁਕ ਜਾਓ।
ਬਾਈ ਜੀ ਸਵੇਰ ਦੇ ਅਸੀਂ ਨਾ ਦਸ ਗੇੜੇ ਕੱਢ ਲਿਆ, ਨਹੀਂ ਉਹ ਦੇਈ ਜਾਂਦੇ ਗੇ, ਲਾਰੇ ਲਾਈ ਜਾਂਦਾ ਸਾਨੂੰ।
ਹਾਂਜੀ, ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਓਕੇ ਜੀ, ਹੁਣ ਜੇ ਤੁਸੀਂ ਨਾ ਜਾਓ ਇਹ ਤੁਹਾਡਾ ਕਸੂਰ ਹੈ,
ਨਹੀਂ ਨਹੀਂ, ਹੁਣੇ ਜਾ ਹੁਣੇ।
ਜਾ ਕੇ ਗੱਟੇ ਲਿਆ ਕੇ ਜਿਹੜਾ ਝੋਨਾ ਬਣਦਾ ਤਲਾਅ ਦਾ, ਇੱਥੇ ਅੱਜ ਰਾਤ ਨਹੀਂ ਇਸ ਬੰਦੇ ਦੀ ਲੱਗਣੀ
ਤੁਹਾਡੇ ਕਰਕੇ ਜ਼ਿਮੀਂਦਾਰ ਰਾਤ ਨਾ ਲਾਵੇ।
ਨਹੀਂ ਨਹੀਂ, ਚਲਾ ਦਾਂਗੇ।
ਚਾਹੀਦੀ। ਤੇ ਸਾਥੀਓ, ਬਹੁਤ ਬਹੁਤ ਧੰਨਵਾਦ, ਚੇਅਰਮੈਨ ਸਾਹਿਬ ਮੌਕੇ ਤੇ ਪਹੁੰਚ ਕੇ ਮਸਲੇ ਦਾ ਹੱਲ ਕਰਾਇਆ।
ਤਾਲੀ ਵਜਾਓ ਯਾਰ ਭਾਈ ਜੀ, ਬਹੁਤ ਵਧੀਆ।
ਦੂਜੀ ਗੱਲ ਇਹ ਆ ਵੀ ਜਿਹੜੇ ਵੀ ਸਾਡੇ ਜ਼ਿਮੀਂਦਾਰ ਵੀ ਆ, ਜੇ ਕੋਈ ਸਟੈਂਡ ਲੈਣਾ ਸਾਡੇ ਵਰਗਾ ਭਰਾ ਨਾਲ ਖੜਿਆ ਕਰੋ, ਪਿੱਛੇ ਨਾ ਹਟਿਆ ਕਰੋ। ਅਸੀਂ ਤੁਹਾਡੇ ਤੁਹਾਡੀ ਲੜਾਈ ਲੜਦੇ ਆ, ਸੱਚ ਵਿਖਾਉਣੇ ਆ, ਕਿਸੇ ਦਾ ਸਾਨੂੰ ਡਰ ਭੈ ਨਹੀਂਗਾ ਤੇ ਨਾ ਅਸੀਂ ਕਿਸੇ ਤੋਂ ਡਰਨ ਵਾਲੇ ਆ। ਤੇ ਜੇ ਕੋਈ ਆਖੇ ਵੀ ਸਾਡਾ ਖੱਬੀ ਖਾਨ ਆ, ਪਰ ਸਾਡੇ ਨਾਲੋਂ ਵੱਡਾ ਖੱਬੀ ਖਾਨ ਕੋਈ ਨਹੀਂ, ਵੱਡੇ ਤੋਂ ਵੱਡੇ ਦੀ ਧੌਣ ਚੋਂ ਕਿੱਲਾ ਕੱਢ ਦਿਆਂਗੇ, ਚਾਹੇ ਜਿਹੜਾ ਕੋਈ ਮਰਜ਼ੀ ਆ, ਪਰ ਸੱਚ ਤੇ ਖੜਨ ਵਾਲੇ ਆ ਅਸੀਂ।
ਇੰਸਪੈਕਟਰ ਨੇ ਇੰਸਪੈਕਟਰ ਨੇ ਸਵੇਰ ਦੇ ਪਤਾ ਨਹੀਂ ਸਾਨੂੰ ਕਿੰਨੇ ਗੇੜੇ ਲਵਾ ਲਏ ਆ ਜੀ।
ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇੰਸਪੈਕਟਰ ਦਾ ਤੁਹਾਨੂੰ ਪਿਓ ਵੀ ਆ ਕੇ ਤੋਲੂਗਾ, ਚੇਅਰਮੈਨ ਸਾਹਿਬ ਕਹਿ ਗਏ।
ਅੱਠ ਕਿੱਲੇ ਜ਼ਮੀਨ ਇਸ ਭਰਾ ਨੇ ਠੇਕੇ ਤੇ ਲਈ ਹੈ, ਠੇਕਾ ਵੀ ਭਰਿਆ। ਆਹ ਝੋਨਾ ਇਹਦਾ ਪਚਵੰਜਾ ਹਜ਼ਾਰ ਨੂੰ ਠੇਕਾ ਭਰਿਆ ਇਹਨੇ ਤੇ ਇੱਕ ਸੌ ਸੱਤਰ ਗੱਟੇ ਤੋਲ ਕੇ ਤੇ ਇਹਨੂੰ ਕਹਿੰਦੇ ਵੀ ਪਹਿਲਾਂ, ਤੁਹਾਨੂੰ ਵਾਰੀ-ਵਾਰੀ ਦੱਸੀ ਜਾ ਰਹੇ ਹਾਂ, ਪਹਿਲਾਂ ਇੱਕ ਕਿਲੋ ਦੀ ਇਸ ਭਰਾ ਨੇ ਆਪ ਗੱਲ ਕਰ ਲਈ ਵੀ ਤੁਸੀਂ ਮੈਨੂੰ ਵਿਹਲਾ ਕਰ ਦਿਓ।
ਪਚਵੰਜਾ ਹਜ਼ਾਰ ਨੂੰ ਠੇਕਾ ਭਰਿਆ।
ਇਹਨੂੰ ਕਹਿੰਦੇ ਵੀ ਇੰਨੀ ਕੁ ਟੁੱਟ ਹੋ ਜਾਂਦੀ ਹੈ। ਔਰ ਜ਼ਿਮੀਂਦਾਰ ਵੀ ਕਈ ਭੋਲੇ ਆ, ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਵੀ ਜਦੋਂ ਮੋਇਸਚਰ ਤੁਹਾਡਾ ਸਹੀ ਹੈ ਤੁਹਾਨੂੰ ਕਾਟ ਦੇਣ ਦੀ ਲੋੜ ਕੀ ਪਈ ਹੈ। ਫੇਰ ਇਹਨੂੰ ਆਂਦੇ ਅੱਧੇ ਗੱਟੇ ਇੱਕ ਸੌ ਸੱਤਰ ਗੱਟੇ ਤੋਲ ਕੇ ਫੇਰ ਇਹਨੂੰ ਆਂਦੇ ਵੀ ਚਾਰ ਕਿਲੋ ਕਾਟ ਦੇਂਗੇ ਤਾਂ ਤਾਂਗੇ, ਤੇ aartiya ਐਸੋਸੀਏਸ਼ਨ ਦਾ ਖੁਦ ਪ੍ਰਧਾਨ ਇਹਨੂੰ ਰੋਕ ਕੇ ਗਿਆ ਹੈਗਾ। ਸ਼ਰਮ ਚਾਹੀਦੀ ਹੈ ਇਹੋ ਜਿਹੀ ਪ੍ਰਧਾਨਗੀ ਦੇ, ਜਿਹੜੇ ਜਿਹੜੇ ਪ੍ਰਧਾਨ ਨੂੰ ਲੋਕਾਂ ਦੀ ਚੋਰੀ ਆਉਂਦਾ, ਲੋਕਾਂ ਦੀ ਠੱਗੀ ਕਰਾਉਂਦਾ।
ਉਹ ਤਾਂ ਕਹਿੰਦਾ ਤੂੰ ਕਰ ਲੇਗਾ ਕੀ ਮੇਰਾ, ਤੂੰ ਮੇਰਾ ਆੜਤੀਆ ਨਹੀਂ,
ਉਹਨੇ ਹਾਂ ਆਹ ਦੇਖੋ, ਇਹ ਇਹ ਜ਼ੁਬਾਨੀ ਹੈ ਇਸ ਬੰਦੇ ਦੀ। ਇਹ ਕਹਿੰਦਾ ਵੀ ਮੈਂ ਆਂਦਾ ਵੀ ਤੂੰ ਮੇਰਾ ਕੀ ਕਰ ਲੇਗਾ, ਮੇਰਾ ਆੜਤੀਆ ਨਹੀਂ, ਤੇ ਫਿਰ ਤੂੰ
ਮੇਰਾ ਆੜਤੀਆ ਨਹੀਂ, ਕਹਿੰਦਾ ਤੂੰ ਕੀ ਕਰ ਲੇਗਾ।
ਮੈਂ ਦੁਕਾਨ ਤੇ ਬੈਠਾ
ਚੰਤੀ ਝੋਨਾ ਕਿਉਂ ਖਰੀਦਿਆ ਇਹਦਾ? ਚੰਤੀ ਸਟਾਇਆ ਕਿਉਂ ਇਹਦਾ? ਆਹ ਧਮਕੀ ਦਿੱਤੀ ਹੈ ਇਸ ਗਰੀਬ ਕਿਸਾਨ ਨੂੰ ਵੀ ਮੰਨ ਲਓ ਵੀ ਮੈਂ ਤੂੰ ਮੇਰਾ ਕੀ ਕਰ ਲੇਗਾ।
ਫੋਨ ਤੇ ਦਿੱਤੀ ਆ।
ਮਾਰਕੀਟ ਕਮੇਟੀ 'ਚ ਮੈਂ ਜਾ ਕੇ ਆਇਆ, ਮਾਰਕੀਟ ਕਮੇਟੀ ਵਾਲੇ ਕਹਿੰਦੇ ਉਹ ਤਾਂ ਖੁਦ ਪ੍ਰਧਾਨ ਹੈ, ਅਸੀਂ ਕੀ ਕਰੀਏ।
ਇਹਦਾ ਮਤਲਬ ਵੀ ਇਸ ਜਿਹੜੇ ਆਪਣੇ ਬੱਲੂਆਣੇ ਹਲਕੇ ਦਾ ਐਮਐਲਏ ਗੋਲਡੀ ਮੁਸਾਫਰ, ਉਹਨੇ ਖੁੱਲੀ ਛੂਟ ਦੇ ਰੱਖੀ ਆ ਵੀ ਤੂੰ ਜਿੰਨਾ ਮਰਜ਼ੀ ਮੰਡੀ ਨੂੰ ਲੁੱਟ, ਤੈਨੂੰ ਕੋਈ ਨਹੀਂ ਰੋਕ ਸਕਦਾ। ਇਹਦਾ ਮਤਲਬ ਤਾਂ ਪਿੱਛੇ ਫਿਰ ਇਹਦੇ ਐਮਐਲਏ ਬੋਲ ਰਿਹਾ ਸ਼ਰੇਆਮ। ਫਿਰ ਸਿੱਧਾ ਸਿੱਧਾ ਹਿੱਸਾ ਜਿਹੜਾ ਮਤਲਬ ਪਹਿਲਾਂ ਕਿਲੋ ਮੁੱਕੀ, ਬਾਅਦ ਚ ਫੋਨ ਆ ਗਿਆ ਹੋਣਾ ਤਿੰਨ ਕਿਲੋ, ਐਮਐਲਏ ਨੇ ਆਖਿਆ ਹੋਣਾ ਮੇਰੇ ਵਾਲੀ ਕਾਟ ਉਹ ਵੀ ਦਿਓ। ਫਿਰ ਇਹਦਾ ਮਤਲਬ ਤਾਂ ਇਹੀ ਨਿਕਲਦਾ ਨਾ।